ਜੀ ਸਾਰਿਆਂ ਨੂੰ, ਨਵੀਂ ਵੀਡੀਓ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਿਛਲੀ ਵੀਡੀਓ ਦੇ ਵਿੱਚ ਦਰਸ਼ਨ ਕਰਾਏ ਸੀ ਆਪਾਂ ਨੇ Shri Naina Devi mandir ਦੇ ਤੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਸੀ, ਤੇ ਅਗਲੀਆਂ ਜਿਹੜੀਆਂ ਵੀਡੀਓ ਆਉਣੀਆਂ ਨੇ ਉਹ ਵੀ ਆਪਣੀਆਂ ਆਉਣੀਆਂ ਨੇ Shri Naina Devi mandir ਦੇ ਇਤਿਹਾਸ ਨਾਲ ਸੰਬੰਧਿਤ, ਜਿਵੇਂ ਕਿ ਜਿਊਣਾ ਮੌੜ ਦੀ ਸਮਾਧ ਹੋ ਗਈ ਤੇ ਮਾਤਾ ਨੈਣਾ ਦੇਵੀ ਮੰਦਿਰ ਜੀ ਨੂੰ ਜਿਹੜੇ ਕੁੰਡ ਦੇ ਵਿੱਚੋਂ ਇਸ਼ਨਾਨ ਕਰਾਇਆ ਜਾਂਦਾ ਉਹ ਕੁੰਡ ਦੇ ਦਰਸ਼ਨ ਕਰਵਾਵਾਂਗੇ। ਇਹਦੀਆਂ ਵੀਡੀਓਜ਼ ਬਹੁਤ ਘੱਟ ਨੇ ਨੈੱਟ 'ਤੇ, ਜੇ ਤੁਸੀਂ ਸਰਚ ਮਾਰੋਗੇ ਬਹੁਤ ਘੱਟ ਨੇ। ਆਪਾਂ ਅੱਜ ਬਣਾ ਰਹੇ ਹਾਂ ਤੇ ਇਹ ਜਿਹੜੀ ਯਾਤਰਾ ਸਟਾਰਟ ਕਰ ਰਹੇ ਹਾਂ ਆਪਾਂ ਸ੍ਰੀ ਨੈਣਾ ਦੇਵੀ ਤੋਂ ਹੀ ਕਰ ਰਹੇ ਹਾਂ, ਜਿੱਥੋਂ ਆਪਾਂ ਨੇ ਵੀਡੀਓ ਸਮਾਪਤ ਕੀਤੀ ਸੀ। ਤੇ ਚਲੋ ਜੀ ਚੱਲੀਏ। ਲਓ ਜੀ, ਇਹ ਰਸਤਾ ਆਪਾਂ ਫੇਰ ਨੀਚੇ ਉਤਰ ਰਹੇ ਹਾਂ। ਇਹ ਉਹੀ ਰਸਤਾ ਜਿਹੜਾ ਅਨੰਦਪੁਰ ਸਾਹਿਬ ਨੂੰ ਜਾਂਦਾ, ਤੇ ਜਿਹੜਾ ਇਹ ਰਸਤਾ ਹੈ ਇਹ ਆਪਾਂ ਜਾਵਾਂਗੇ ਸ਼ੇਰਾਂ ਵਾਲੇ ਗੇਟ ਤੱਕ ਤੇ ਉੱਥੋਂ ਪਤਾ ਕਰਾਂਗੇ। ਵੈਸੇ ਤਾਂ ਆਪਾਂ ਪੁੱਛ ਪੁੱਛ ਕੇ ਜਾ ਰਹੇ ਹਾਂ। ਸ਼ੇਰਾਂ ਵਾਲੇ ਗੇਟ ਦੇ ਕੋਲੋਂ ਕਹਿੰਦੇ ਰਸਤਾ ਅਲੱਗ ਹੁੰਦਾ, ਇੱਕ ਰਸਤਾ ਚਲਿਆ ਜਾਂਦਾ ਅਨੰਦਪੁਰ ਸਾਹਿਬ ਨੂੰ ਤੇ ਇੱਕ ਰਸਤਾ ਸਾਈਡ 'ਤੇ ਨਿਕਲ ਜਾਂਦਾ ਝੀਲ ਵੱਲ ਨੂੰ, ਜਿਹੜੀ ਗੋਬਿੰਦ ਸਾਗਰ ਝੀਲ ਹੈ, ਤੇ ਉੱਧਰ ਨੂੰ। ਤੇ ਉਸ ਰਸਤੇ 'ਤੇ ਹੀ ਇਹ ਦੋਨੋਂ ਪਵਿੱਤਰ ਸਥਾਨ ਪੈਂਦੇ ਨੇ ਜਿਹੜੇ ਮਾਤਾ ਸ੍ਰੀ ਨੈਣਾ ਦੇਵੀ ਮੰਦਿਰ ਨਾਲ ਸੰਬੰਧਿਤ ਸਥਾਨ ਨੇ। ਸੋ ਵੀਡੀਓ ਪੂਰੀ ਵੀ ਕਈ ਵਾਰ ਇਹ ਹੁੰਦਾ ਨਾ, ਆਪਾਂ ਨੂੰ ਪਤਾ ਹੀ ਨਹੀਂ ਹੁੰਦਾ, ਅਸੀਂ ਵੀ ਅੱਜ ਪੁੱਛ ਪੁੱਛ ਕੇ ਜਾ ਰਹੇ ਹਾਂ। ਤੇ ਬਾਕੀ ਤੁਸੀਂ ਬਿਨਾਂ ਪੁੱਛੇ ਸਾਡੀ ਵੀਡੀਓ ਦੇਖ ਕੇ ਤੁਸੀਂ ਬਿਨਾਂ ਪੁੱਛੇ ਜਾ ਸਕਦੇ ਹੋ, ਕੱਲਾ ਕੱਲਾ ਰਸਤਾ ਦਿਖਾਵਾਂਗੇ ਤੁਹਾਨੂੰ ਜੀ। ਬੱਸ ਸਟੈਂਡ ਤੇ ਆਪਾਂ ਜਾ ਰਹੇ ਹਾਂ ਇੱਦਾਂ ਨੀਚੇ ਨੂੰ। ਵਿਊ ਦੇਖੋ ਯਾਰ ਉਰੇ ਵੀ ਕਿੰਨਾ ਸੋਹਣਾ ਯਾਰ, ਕਿਉਂਕਿ ਮੌਸਮ ਬਹੁਤ ਜ਼ਿਆਦਾ ਸੋਹਣਾ ਅੱਜ, ਬੱਦਲਬਾਈ ਆ ਹਲਕੀ ਹਲਕੀ, ਤੇ ਕਦੇ ਕਦੇ ਜੇ ਧੁੱਪ ਨਿਕਲਦੀ ਆ, ਨਹੀਂ ਬੱਦਲਬਾਈ ਆ ਜ਼ਿਆਦਾਤਰ। ਮੌਸਮ ਬਹੁਤ ਸੋਹਣਾ। ਤੇ ਨੀਚੇ ਦਾ ਵਿਊ ਸਾਰਾ ਦਿਖ ਰਿਹਾ, ਸਾਰਾ ਆਨੰਦਪੁਰ ਦਿਖ ਰਿਹਾ ਨੀਚੇ। ਤੇ ਲਓ ਜੀ, ਆਪਾਂ ਵੀ ਪੁੱਛ ਪੁੱਛ ਕੇ ਜਾ ਰਹੇ ਹਾਂ ਫਿਲਹਾਲ ਪਹਿਲੀ ਵਾਰ, ਤੇ ਨੀਚੇ ਉਤਰ ਰਹੇ ਹਾਂ ਸ਼ੇਰਾਂ ਵਾਲੇ ਗੇਟ ਦੇ ਕੋਲ, ਜਿਹੜੇ ਜਿਊਣਾ ਮੌੜ ਦੀ ਸਮਾਧ ਨੂੰ ਜਾਂਦੀਆਂ ਨੇ ਪੌੜੀਆਂ ਜਾਂਦੀਆਂ ਨੇ ਸ਼ੇਰਾਂ ਵਾਲੇ ਗੇਟ ਦੇ ਕੋਲ, ਤੇ ਅੱਗੇ ਜਾ ਕੇ ਹੋਰ ਮਾਰਕੀਟ ਆਉਂਦੀ ਆ, ਤੇ ਉੱਥੋਂ ਮਤਲਬ ਮਾਤਾ ਦੇ ਜਿਹੜਾ ਇਸ਼ਨਾਨ ਕਰਾਇਆ ਜਾਂਦਾ ਸਵੇਰੇ 3 ਵਜੇ ਦੇ ਕਰੀਬ, ਉਹ ਕੁੰਡ ਬਣਿਆ ਹੋਇਆ। ਤੇ ਅੱਛਾ, ਉਰੇ ਹੀ ਵੀਰੇ ਲੱਭ ਹੀ ਜਾਂਦਾ।
ਬਾਈਕ ਨੀਚੇ ਖੜਾਉਣੀ ਪਊ ਨਾ।
ਇੱਧਰੋਂ ਆਏ ਸੀ ਜੀ ਆਪਾਂ, ਇਹ ਆਨੰਦਪੁਰ ਨੂੰ ਜਾਂਦਾ। ਲਓ ਜੀ, ਆਪਾਂ ਖੜੇ ਆ ਸ਼ੇਰਾਂ ਵਾਲੇ ਗੇਟ ਦੇ ਕੋਲ ਆ, ਸਾਹਮਣੇ ਦੇਖ ਰਹੇ ਹੋ ਤੁਸੀਂ। ਤੇ ਇੱਧਰ ਰਸਤਾ ਜਿਹੜਾ ਇੱਧਰ ਜਾਓ ਜਿੱਧਰੋਂ ਗੱਡੀ ਆਈ ਹੈ, ਇੱਧਰ ਜਾਂਦਾ ਰਸਤਾ ਅਨੰਦਪੁਰ ਨੂੰ, ਤੇ ਆਹ ਪੌੜੀਆਂ ਜਾਂਦੀਆਂ ਨੇ ਬਾਈ। ਤੇ ਮੈਨੂੰ ਲੱਗਦਾ ਮੁੰਡੇ ਵੀ ਆ ਗਏ, ਜਿਊਣਾ ਮੌੜ ਦੀ ਸਮਾਧ ਕੰਨੀ ਨੂੰ ਜਾ ਰਹੇ ਨੇ। ਤੇ ਆ ਜਾਂਦਾ ਮਹਾਸਾਗਰ ਕੰਨੀ ਨੂੰ ਰਸਤਾ, ਤੇ ਆਹ ਪੌੜੀਆਂ ਜਾ ਰਹੇ ਹਾਂ ਆਪਾਂ, ਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਜਿਊਣਾ ਮੌੜ ਦੀ ਜਿੱਥੇ ਸਮਾਧ ਬਣੀ ਹੋਈ ਆ।
ਤੇ ਆਜੋ ਜੀ ਚੱਲਦੇ ਆਂ। ਤੇ ਆਲੇ ਦੁਆਲੇ ਮਾਰਕੀਟ ਬਣੀ ਹੋਈ ਆ, ਦੁਕਾਨਾਂ ਬਣੀਆਂ ਨੇ। ਲੈ ਵੀ ਮੁੰਡੇ ਆ ਰਹੇ ਨੇ ਉੱਪਰੋਂ, ਹੈਗੇ ਬਾਹਰਲੇ ਹੀ ਨੇ। ਭਾਈ ਮੰਦਿਰ ਚੋਂ ਆ ਰਹੇ ਹੋ ਸਿੱਧਾ?
ਹਾਂਜੀ।
ਤੇ ਜਿਊਣਾ ਮੌੜ ਦੀ ਸਮਾਧ ਆਹੀ ਆ ਜਿਹੜੀ ਆ?
ਨੇੜੇ ਆਈ ਹਾਂ ਮੇਰੀ।
ਪੌੜੀਆਂ ਵੀ ਵਿਚਾਰੀਆਂ ਪੁਰਾਣੀਆਂ ਹੋ ਗਈਆਂ ਕੱਸ ਕੱਸ ਕੇ। ਆਹ ਰਸਤਾ ਦਿਖ ਰਿਹਾ ਉਧਰੋਂ ਆਉਂਦਾ ਮੰਦਿਰ ਕੰਨਿਓ। ਹੈ ਤਾਂ ਔਖਾ ਹੈ ਨਾ ਪੌੜੀਆਂ ਚੜ੍ਹਨੀਆਂ ਉਤਰਨੀਆਂ। ਹਜੇ ਅਗਲੀ ਯਾਤਰਾ ਆਪਾਂ ਨੇ ਹੇਮਕੁੰਟ ਸਾਹਿਬ ਦੀ ਕਰਨੀ ਆ, ਫੇਰ ਕੀ ਬਣੂ, ਤਾਂ ਪਹਿਲਾਂ ਹੀ ਤਿਆਰੀ ਕਰ ਲਈਏ।
ਭੱਜਿਆ ਕਰੀਏ ਉਹਦਾ ਟਾਈਮ ਤਾਂ ਨੇੜੇ ਹੀ ਹੈ ਨਾ, ਦੇਖਾਂਗੇ।
ਹੋਰ ਗੋਬਿੰਦ ਸਾਗਰ ਦਿਖਾਈ ਦੇ ਰਿਹਾ ਇੱਥੋਂ, ਕਿਉਂਕਿ ਕਾਫੀ ਉਚਾਈ ਤੇ ਆ ਗਏ। ਦੇਖੋ ਆਪਾਂ ਕਿੱਥੋਂ ਆਏ, ਉਹ ਅੰਕਲ ਪੌੜੀ ਲੈ ਕੇ ਜਾ ਰਹੇ ਨੇ। ਤੇ ਹੁਣ ਚੱਲਦੇ ਹਾਂ ਅੱਗੇ।
ਨਹੀਂ ਆਉਂਦੇ ਹਾਂ।
ਤੇ ਯਾਰ ਉਰੇ ਘਰ ਵੀ ਨੇ ਆ ਦੇਖ ਨੀਟੇ ਹਨਾ।
ਜਿਉਣਾ ਮੋੜ ਨੇ ਕਿਹੜਾ ਦੇਖਿਆ ਤਾਂ ਸੌ ਖੜਤੀ।
ਚੱਲ ਫਿਰ ਬਚਨ ਹੋਏ ਵੇ ਤੇ ਉੱਪਰੋਂ। ਪੌੜੀਆਂ ਜ਼ਿਆਦਾ ਉੱਚੀਆਂ ਹੋਣ ਕਰਕੇ ਨਾ ਬੰਦੇ ਨੂੰ ਥਕਾਉਂਦੀਆਂ ਨੇ ਇਹ, ਕੁਛ ਲੰਬੀਆਂ ਨੇ ਕਿ ਨਹੀਂ ਨੀਟੇ?
ਬੈਗ ਵੀ ਪਾਇਆ ਹੋਇਆ ਨਾ।
ਵੀ ਆ ਰਿਹਾ ਇੱਧਰੋਂ ਜੀ।
ਫੋਟੋ ਬਹੁਤ ਸੋਹਣੀ ਆਈ ਹੈ।
ਤੇ ਰਿਹਾਇਸ਼ੀ ਘਰ ਵੀ ਨੇ ਤੇ ਲੋਕ ਰਹਿੰਦੇ ਨੇ ਇੱਥੇ। ਆ ਦੇਖੋ ਪਾਣੀ ਵਾਲੀਆਂ ਪਾਈਪਾਂ ਪਈਆਂ ਹੋਈਆਂ। ਕਿੰਨੀਆਂ ਕੁ ਪੌੜੀਆਂ ਅੱਗੇ ਹੋਵਾਂਗੇ ਆਪਾਂ ਨੀਟੇ? ਕਿੰਨੀਆਂ ਕੁ ਪੌੜੀਆਂ ਆ ਗਏ?
200-300 ਫੁੱਟ ਦੇ ਉੱਪਰ ਆ ਗਏ ਹੋਵਾਂਗੇ।
200-300 ਦੇ ਕਰੀਬ ਪੌੜੀਆਂ ਆ ਗਏ ਜੀ। ਤੇ ਬਾਕੀ ਚੱਲੀ ਜਾਂਦੇ ਹੌਲੀ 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 ਹੌਲੀ, ਕਿਉਂਕਿ ਕਿਹੜਾ ਕੋਈ ਕਾਹਲੀ ਆ। ਕਾਫੀ ਮੁਸ਼ੱਕਤ ਤੋਂ ਬਾਅਦ। ਅੱਛਾ ਲਓ ਜੀ, ਕਹਿੰਦੇ ਵੀ ਜਿਹੜੀ ਸੰਗਤ ਨੈਣਾ ਦੇਵੀ ਨਮਸਤਕ ਹੋਣ ਆਉਂਦੀ ਆ, ਉਹ ਬਹੁਤ ਘੱਟ ਆਉਂਦੀ ਆ ਇੱਥੇ। ਮੰਦਰ ਪਿਆ ਸੁੰਨਾ।
ਜਿਊਣਾ ਮੌੜ ਦੀ ਸਮਾਧ ਤੇ ਪਹੁੰਚੇ ਸੀਗੇ ਤੇ ਦੇਖੋ ਫੋਟੋ ਪਈਆਂ ਜਿਊਣਾ ਮੌੜ ਦੀਆਂ।
ਇਹ ਹੈ ਜੀ ਜਿਊਣਾ ਮੌੜ ਦੀਆਂ ਫੋਟੋਆਂ। ਤੇ ਇਸ ਜਗ੍ਹਾ ਦੇ ਉੱਤੇ ਜਿਊਣਾ ਮੌੜ ਨੇ ਛਾਲ ਮਾਰੀ ਸੀ ਤੇ ਇਸ ਜਗ੍ਹਾ ਦੇ ਉੱਤੇ ਹੀ ਡੈਥ ਹੋਈ ਸੀ। ਤੇ ਮੰਦਿਰ ਤਾਂ ਕਾਫੀ ਸ਼ਾਨਦਾਰ ਬਣਿਆ ਹੋਇਆ ਜਗ੍ਹਾ, ਪਰ ਲੋਕ ਲੱਗਿਆ ਹੋਇਆ।
ਉਹ ਜਿੰਦਾ ਲੱਗਿਆ ਪਿਆ ਅੱਜ।
ਕਹਿੰਦੇ ਵੀ ਇਹ ਜਦੋਂ ਵੀ ਜਿਵੇਂ ਨਵਰਾਤੇ ਹੁੰਦੇ ਨੇ ਜਾਂ ਕੋਈ ਬੜੇ ਪ੍ਰੋਗਰਾਮ ਹੁੰਦੇ ਨੇ Shri Naina Devi mandir ਦੇ ਵਿੱਚ, ਤਾਂ ਹੀ ਖੋਲ੍ਹਿਆ ਜਾਂਦਾ ਇਹ ਮੰਦਿਰ, ਨਹੀਂ ਇਹ ਬੰਦ ਹੀ ਰਹਿੰਦਾ, ਜਾਂ ਕਦੇ ਕਦਾਈ ਆਉਂਦੇ ਨੇ ਤੇ ਸਫਾਈ ਕਰ ਜਾਂਦੇ ਨੇ ਆ ਕੇ।
ਹਫ਼ਤੇ ਦੇ ਵਿੱਚ ਹੀ ਖੁੱਲ੍ਹਦਾ ਇੱਕ ਅੱਧੀ ਵਾਰ। ਆ ਜੌਨ ਮੋੜ ਦੀ ਬੱਕਰੀ।
ਦੇਖੋ ਜੀ, ਇਹ ਸੀ Shri Naina Devi mandir ਤੇ ਕਾਫੀ ਉਚਾਈ ਤੇ ਆ, ਤੇ ਇੱਥੇ ਆ ਜਿਊਣਾ ਮੌੜ ਦੀ ਸਮਾਧ ਜਿਹੜੀ ਕਿ ਬੰਦ ਰਹਿੰਦੀ ਆ ਜ਼ਿਆਦਾਤਰ। ਸੁੱਖਾ ਡਿਜੀਟਲ ਸਟੂਡੀਓ ਨਾਲ ਮਾਤਾ ਦੀ ਮੂਰਤੀ ਪਈ ਹੈ ਤੇ ਕੋਲ ਜਿਊਣਾ ਮੌੜ ਦੀਆਂ ਫੋਟੋਆਂ ਪਈਆਂ ਨੇ, ਪਿਕਚਰ ਪਈਆਂ ਨੇ। ਸੋ ਇਹ ਸੀ ਜੀ ਜਿਊਣਾ ਮੌੜ ਦੀ ਸਮਾਧ, ਜਿੱਥੇ ਜਿਊਣਾ ਮੌੜ ਨੇ ਛਾਲ ਮਾਰੀ ਸੀ। ਚੱਲਦੇ ਹਾਂ ਜੀ ਅਗਲੀ ਜਗ੍ਹਾ 'ਤੇ, ਜਿੱਥੇ ਕੁੰਡ ਬਣਿਆ ਹੋਇਆ, ਜਿੱਥੇ ਜਲ ਦੀ ਧਾਰਾ ਵਹਿੰਦੀ ਆ ਤੇ ਜਿਸ ਜਲ ਦੇ ਨਾਲ ਮਾਤਾ ਸ੍ਰੀ ਨੈਣਾ ਦੇਵੀ ਜੀ ਨੂੰ ਸਵੇਰੇ 3 ਵਜੇ ਦੇ ਕਰੀਬ ਇਸ਼ਨਾਨ ਕਰਾਇਆ ਜਾਂਦਾ। ਤੇ ਹੁਣ ਚੱਲਦੇ ਹਾਂ ਜੀ ਉੱਥੇ। ਤੇ ਬਹੁਤ ਘੱਟ ਵੀਡੀਓ ਬਣਦੀਆਂ ਨੇ ਇਸ ਸਮਾਧ ਦੀਆਂ, ਬਹੁਤ ਘੱਟ ਲੋਕ ਆਉਂਦੇ ਨੇ ਇੱਥੇ। ਸੋ ਕਿਰਪਾ ਕਰਕੇ ਆਪਣਾ ਪੰਜਾਬ ਦੇ ਸੀ ਫਿਰ ਵੀ, ਤੇ ਪੰਜਾਬੀ ਜ਼ਰੂਰ ਆਇਆ ਕਰੋ। ਚਲੋ ਹੁਣ ਬੁਲਾਉਣੇ ਆ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।